ਵੀਰ ਜੀ, ਸਤਿ ਸ੍ਰੀ ਅਕਾਲ ਜੀ। ਵੀਰ ਜੀ, ਸਾਰੇ ਠੀਕ ਠਾਕ ਹੋਵੋਗੇ? ਤੇ ਆਹ ਵੀਰ ਗਾਂ ਆ ਰਾਠੀ, ਇਹ ਵਿਕਾਊ ਆ, ਤੀਜੇ ਸੂਏ ਆ ਤੇ 20 ਕਿਲੋ ਇਹਦੇ ਥੱਲੇ ਦੁੱਧ ਆ ਤੇ ਵੀਰ ਇਹਦੇ 10-15 ਦਿਨ ਸੂਣ ਚ ਰਹਿੰਦੇ ਆ। ਤੇ ਬਾਕੀ ਅਸੀਂ ਸਕਰੀਨ ਦੇ ਉੱਪਰ ਨੰਬਰ ਦੇ ਦਾਂਗੇ, ਜੇ ਕਿਸੇ ਨੇ ਸੰਪਰਕ ਕਰਨਾ ਉਹ ਫੋਨ ਦੇ ਉੱਪਰ ਕਰ ਲਿਓ। ਤੇ ਬਾਕੀ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਤੇ ਬਾਕੀ ਵੀਰ ਇਹਨੂੰ ਬੁੜੀਆਂ ਚੋਂਦੀਆਂ ਵਾ, ਕੋਈ ਨਿਆਣਾ ਨਹੀਂ, ਕੋਈ ਪਹਾੜਾ ਨਹੀਂਗਾ, ਸੀਲ ਬਹੁਤ ਆ। ਘਰੇ ਰੱਖਣ ਵਾਲੀ ਗਾਂ ਆ ਇਹ ਤੇ ਦੁੱਧ ਵਾਲੀ ਗਾਂ ਆ ਤੇ 10-15 ਦਿਨ ਇਹਦੇ ਸੂਣ ਚ ਰਹਿ ਗਏ ਆ ਵੀਰ। ਤੇ ਜੇ ਕਿਸੇ ਨੇ ਵੀਰ ਗਾਹਕ ਹੋਇਆ ਤਾਂ ਫੋਨ ਨੰਬਰ ਦੇ ਦੇਣੇ ਸਕਰੀਨ ਤੇ, ਉਹਨਾਂ ਦੇ ਉੱਪਰ ਸੰਪਰਕ ਕਰ ਲਿਓ। ਤੇ ਸਤਿ ਸ੍ਰੀ ਅਕਾਲ ਜੀ।